ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਆ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਆਪਾਂ 10 ਤੋਂ ਲੈ ਕੇ 20 ਅਕਤੂਬਰ ਪੰਜਾਬ ਦੇ ਮੌਸਮ ਦੀ ਕਰਾਂਗੇ। ਪੰਜਾਬ 'ਚ ਹੁਣ ਕਦੋਂ ਮੀਂਹ ਦੇਖਣ ਨੂੰ ਮਿਲੂਗਾ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ? ਤੈਨੂੰ ਪਤਾ ਝੋਨੇ ਦੀ ਵਾਢੀ ਆਪਣਾ ਜੋਰਾਂ ਸ਼ੋਰਾਂ ਚੱਲ ਰਹੀ ਹੈ। ਠੰਡ ਆਪਣੇ ਪੰਜਾਬ 'ਚ ਕਦੋਂ ਤੋਂ ਪੈਰ ਪਸਾਰਨੇ ਸ਼ੁਰੂ ਕਰੂਗੀ, ਹੁਣ ਗਾਂਹ ਕਦੋਂ ਮੀਂਹ ਦਾ ਆਪਣਾ ਸਪੈਲ ਲੱਗੂਗਾ ਕਿ ਨਹੀਂ ਲੱਗੂਗਾ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਕਿਸਾਨ ਵੀਰਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਲੋੜ ਪੈਂਦੀ ਰਹਿੰਦੀ ਹੈ, ਉਹਨਾਂ ਨਾਲ ਆਪਣੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੋ। ਚੱਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 10 ਅਕਤੂਬਰ ਪੰਜਾਬ ਦੇ ਰਾਤ ਹੋ ਚੁੱਕੀ ਹੈ, ਲਗਭਗ 7 ਵੱਜ ਚੁੱਕੇ ਨੇ ਸ਼ਾਮਾਂ ਦੇ। ਸਾਰਾ ਮੌਸਮ ਸਾਫ਼ ਹੈ ਪੰਜਾਬ ਦਾ ਤੇ ਲਗਭਗ ਸਾਫ਼ ਹੀ ਦੇਖਣ ਨੂੰ ਮਿਲੂਗਾ। ਹੁਣ ਆਪਾਂ ਰਿਪੋਰਟਾਂ 'ਤੇ ਨਜ਼ਰ ਮਾਰ ਲਈਏ ਮੌਸਮ ਵਿਭਾਗ ਦੀਆਂ। 16 ਤਰੀਕ ਤੇ ਦੇਖਦੇ ਹੋ, 16 ਤਰੀਕ ਤੇ ਕੋਈ ਵੀ ਵਾਰਨਿੰਗ ਨਹੀਂ ਜਾਰੀ ਹੋਈ ਮੌਸਮ ਵਿਭਾਗ ਵੱਲੋਂ। ਮੌਸਮ ਆਪਾਂ ਨੂੰ ਬਿਲਕੁਲ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੂਗਾ। 15 ਅਕਤੂਬਰ ਤੇ ਇੱਦਾਂ ਜ਼ਰੂਰ ਹੋ ਸਕਦਾ ਕਿ ਮਾੜੇ ਮੋਟੇ ਆਪਣੇ, ਤੁਹਾਨੂੰ ਪਤਾ ਹੀ ਹੈ, ਇੱਕ ਅੱਧੇ ਜ਼ਿਲ੍ਹੇ 'ਚ ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲ ਗਿਆ ਜਾਂ ਮਾੜੀ ਮੋਟੀ ਬੱਦਲਵਾਈ ਟਰੈਵਲ ਕਰ ਸਕਦੀ ਹੈ ਪੰਜਾਬ ਉੱਤੋਂ ਦੀ, ਪਰ ਇਹ ਨਹੀਂ ਕਿ ਮੀਂਹ ਦੇਖਣ ਨੂੰ ਮਿਲ ਜੂਗਾ। ਮੀਂਹ ਦੇ ਬਹੁਤ ਘੱਟ ਹੀ ਲਗਭਗ ਨਾ ਮਾਤਰ ਅਸਾਰ ਹਨ। ਤੇ ਟੈਂਪਰੇਚਰ ਦੀ ਗੱਲ ਕਰੀਏ, ਮੇਨ ਆਪਣਾ ਟੈਂਪਰੇਚਰ ਠੰਡ ਦਾ ਪਤਾ ਪੰਜਾਬ ਵਿੱਚ ਕਦੋਂ ਤੋਂ ਵੱਧ ਦੇਖਣ ਨੂੰ ਮਿਲੂਗਾ। ਟੈਂਪਰੇਚਰ ਲਗਭਗ ਆਪਣੇ 34 ਡਿਗਰੀ ਪਹੁੰਚ ਜਾਣਗੇ। ਮਤਲਬ ਇਹ ਨਹੀਂ ਕਿ ਠੰਡ ਹਾਲੇ ਸ਼ੁਰੂ ਹੋ ਗਈ ਪੰਜਾਬ ਵਿੱਚ। ਰਾਤ ਨੂੰ ਜ਼ਰੂਰ ਆਪਣਾ ਮੌਸਮ ਠੰਡਾ ਹੋ ਚੁੱਕਾ ਹੈ, ਇਸ ਕਰਕੇ ਰਾਤ ਨੂੰ ਥੋੜ੍ਹੀ ਠੰਡ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਪਰ ਦਿਨ ਦੇ ਹਾਲੇ ਟੈਂਪਰੇਚਰ ਲਗਭਗ 33-34 ਡਿਗਰੀ 20 ਅਕਤੂਬਰ ਤਾਈਂ ਟੱਚ ਕਰਦਾ ਨਜ਼ਰ ਆ ਰਿਹਾ ਹੈ, ਆਪਾਂ ਨੂੰ ਦਿਖਾਈ ਦੇ ਰਿਹਾ ਹੈ। 33-34 ਡਿਗਰੀ ਦਿਨ ਦਾ ਟੈਂਪਰੇਚਰ ਟੱਚ ਕਰ ਸਕਦਾ, ਮਤਲਬ ਦਿਨ ਦੀ ਥੋੜ੍ਹੀ ਗਰਮੀ ਆਪਾਂ ਨੂੰ ਦੇਖਣ ਨੂੰ ਜ਼ਰੂਰ ਮਿਲ ਸਕਦੀ ਹੈ। ਜਦੋਂ ਧੁੱਪੇ ਖੜ੍ਹੇ ਹੋਵਾਂਗੇ ਤਾਂ ਹਜੇ ਗਰਮੀ ਦਾ ਅਨੁਭਵ ਹੋਊਗਾ ਆਪਾਂ ਨੂੰ, ਇਹ ਨਹੀਂ ਹੋਊਗਾ ਕਿ ਠੰਡ ਆ ਗਈ ਹੈ। ਤੇ ਗੱਲ ਕਰੀਏ ਰਾਤ ਦਾ ਟੈਂਪਰੇਚਰ, ਰਾਤ ਦਾ ਟੈਂਪਰੇਚਰ ਲਗਭਗ ਆਪਣੇ 19-20 ਡਿਗਰੀ ਬਣੇ ਰਹਿਣਗੇ। ਰਾਤ ਦੀ ਠੰਡ ਥੋੜ੍ਹੀ ਜਿਹੀ ਬਰਕਰਾਰ ਰਹੂਗੀ। ਰਾਤ ਨੂੰ ਹੁਣ ਕੋਈ ਖਾਸ ਟੈਂਪਰੇਚਰ ਵਾਧਾ ਨਹੀਂ ਦੇਖਣ ਨੂੰ ਮਿਲੂਗਾ, ਪਰ ਦਿਨ ਦੇ ਟੈਂਪਰੇਚਰ ਜ਼ਰੂਰ ਵਧਣਗੇ ਜਿੱਦਾਂ ਧੁੱਪ ਲੱਗਦੀ ਜਾਊਗੀ। 20 ਅਕਤੂਬਰ ਦੇ ਦਿਨ ਦੇ ਟੈਂਪਰੇਚਰ ਨੂੰ 33-34 ਡਿਗਰੀ, ਇੱਕ ਤੇ ਕਿਤੇ 35 ਡਿਗਰੀ ਟੱਚ ਕਰਦੇ ਵੀ ਦਿਖਾਈ ਦੇ ਜਾਣਗੇ ਆਪਾਂ ਨੂੰ। ਮੀਂਹ ਕਣੀ ਦੇ ਕੋਈ ਵੀ ਅਸਾਰ ਨਹੀਂ ਹਨ 20 ਅਕਤੂਬਰ ਤਾਈਂ। 10 ਅਕਤੂਬਰ ਤੋਂ ਲੈ ਕੇ 20 ਅਕਤੂਬਰ ਦੇ ਮੌਸਮ ਲਗਭਗ ਸਾਫ਼ ਹੀ ਦੇਖਣ ਨੂੰ ਮਿਲੂਗਾ, ਜਾਂ ਕੋਈ ਆਪਣੇ ਇੱਕਦਮ ਅਪਡੇਟ ਆ ਗਈ, ਕੋਈ ਬਦਲਾਵ ਹੁੰਦਾ ਮੌਸਮ ਵਿਭਾਗ ਦੀ ਰਿਪੋਰਟਾਂ 'ਚ, ਕਿਸੇ ਵੀ ਤਰ੍ਹਾਂ ਦਾ ਕਿਤੇ ਮੀਂਹ ਕਣੀ ਦੇ ਅਸਾਰ ਬਣਦੇ ਹਨ, ਕੋਈ ਸਪੈਲ ਲੱਗਣ ਦੀ ਆਪਾਂ ਨੂੰ ਉਮੀਦ ਬਣਦੀ ਹੈ, ਤੁਹਾਨੂੰ ਵੀਡੀਓ ਬਣਾ ਸਭ ਤੋਂ ਪਹਿਲਾਂ ਦੱਸ ਦੇਵਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।